ਲੋ ਜੀ, Ludhiana West, ਪੰਜਾਬ ਦੇ Ludhiana West ਹਲਕੇ ਦੀਆਂ ਚੋਣਾਂ ਦੀ ਤਾਰੀਖ ਦਾ ਐਲਾਨ ਹੋ ਗਿਆ। Ludhiana West ਦੇ ਚੋਣਾਂ ਦੇ ਤਾਰੀਖ ਦਾ ਐਲਾਨ ਹੋ ਚੁੱਕਿਆ। ਉੱਨੀ ਜੂਨ ਨੂੰ ਲੁਧਿਆਣਾ ਵੈਸਟ ਦੇ ਉੱਨੀ ਜੂਨ ਨੂੰ ਲੁਧਿਆਣਾ ਵੈਸਟ ਦੇ ਬਾਈ ਇਲੈਕਸ਼ਨ ਜਿਹੜੀ ਹੈ, ਜ਼ਿਮਨੀ ਚੋਣ, ਉਹਦੀਆਂ ਵੋਟਾਂ ਪੈਣੀਆਂ ਨੇ, ਚੋਣਾਂ ਹੋਣੀਆਂ ਨੇ। ਤੇ ਸਰਗਰਮੀ ਤਾਂ ਪਹਿਲਾਂ ਹੀ ਬਹੁਤ ਸੀਗੀ। ਬੀਜੇਪੀ ਨੂੰ ਛੱਡ ਕੇ ਬਾਕੀ ਤਿੰਨ ਪਾਰਟੀਆਂ ਨੇ ਉਮੀਦਵਾਰ ਵੀ ਜਾਰੀ ਕੀਤੇ, ਉਮੀਦਵਾਰ ਵੀ ਐਲਾਨੇ ਹੋਏ ਨੇ। ਪਰ ਅੱਜ ਜਦੋਂ ਚੋਣ ਕਮਿਸ਼ਨ ਨੇ ਇਹਦੀਆਂ ਤਾਰੀਖਾਂ ਦਾ ਐਲਾਨ ਕਰ ਦਿੱਤਾ ਹੈ ਕਿ ਉੱਨੀ ਜੂਨ ਨੂੰ ਚੋਣ ਹੋਏਗੀ Ludhiana West ਦੀ, ਲੁਧਿਆਣਾ ਪੱਛਮੀ, ਜਿਹੜੀ ਸੀਟ ਗੁਰਪ੍ਰੀਤ ਗੋਗੀ ਦੇ ਮੌਤ ਨਾਲ ਖਾਲੀ ਹੋਈ ਸੀ, ਤੇ ਤਿੰਨ ਪਾਰਟੀਆਂ ਦੇ ਉਮੀਦਵਾਰ ਉੱਥੇ ਪਹਿਲਾਂ ਹੀ ਹੈਗੇ ਨੇ। ਬੀਜੇਪੀ ਨੇ ਅਜੇ ਨਹੀਂ ਕੀਤਾ। ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੇ, ਜਿਹੜੇ ਕਿ ਰਾਜ ਸਭਾ ਮੈਂਬਰ ਨੇ, ਸੰਜੀਵ ਅਰੋੜਾ ਨੇ, ਤੇ ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ ਸਾਬਕਾ ਮੰਤਰੀ ਨੇ, ਤੇ ਅਕਾਲੀ ਦਲ ਨੇ ਐਡਵੋਕੇਟ ਪਰਉਪਕਾਰ ਸਿੰਘ ਨੂੰ ਕੀਤਾ, ਤੇ ਬੀਜੇਪੀ ਅਜੇ ਮੈਦਾਨ 'ਚ ਨਹੀਂ ਆਈ। ਬੀਜੇਪੀ ਨੇ ਅਜੇ ਆਪਣਾ ਕੈਂਡੀਡੇਟ ਨਹੀਂ ਅਨਾਉਂਸ ਕੀਤਾ। ਸੋ ਬੜੀ ਗਰਮਾ ਗਰਮੀ ਹੈ, ਵੈਸੇ ਵੀ ਮੌਸਮ 'ਚ ਗਰਮੀ ਹੈ, ਪਰ ਭਾਵੇਂ ਤੂਫਾਨ ਤੇ ਹਨੇਰੀ ਨੇ, ਜਿਹੜਾ ਮੀਂਹ ਨੇ ਥੋੜ੍ਹੀ ਉਹਦੇ 'ਚ ਖੱਲ ਪਾਤੀ ਹੈ ਗਰਮੀ ਵਾਲੀ 'ਚ, ਪਰ ਚੋਣਾਂ ਦੀ ਗਰਮੀ ਪੂਰੀ ਆ ਉੱਥੇ ਲੁਧਿਆਣੇ ਦੀ। ਤੇ ਇਹ ਤਿੰਨ ਪਾਰਟੀਆਂ, ਸਭ ਤੋਂ ਵੱਧ ਵਕਾਰੀ ਸੀਟ ਇਹ ਆਮ ਆਦਮੀ ਪਾਰਟੀ ਲਈ ਹੈ, ਤਿੰਨ ਕਾਰਨਾਂ ਕਰਕੇ। ਇੱਕ ਤਾਂ ਕਿਉਂਕਿ ਆਮ ਆਦਮੀ ਪਾਰਟੀ ਦੀ ਸੀਟ ਹੈਗੀ ਸੀ ਇਹ, ਗੁਰਪ੍ਰੀਤ ਗੋਗੀ ਆਮ ਆਦਮੀ ਪਾਰਟੀ ਦੇ ਜਿਹੜੇ ਉਹ ਕੈਂਡੀਡੇਟ ਸੀਗੇ, ਤੇ ਇਸ ਕਰਕੇ ਉਹਨਾਂ ਵਾਸਤੇ ਇਹ ਜਿਹੜੀ ਸੀਟ ਬਰਕਰਾਰ ਰੱਖਣੀ ਤੇ ਇਹਨੂੰ ਸੀਟ ਨੂੰ ਆਪਣੇ ਕੋਲ ਕਬਜ਼ਾ ਰੱਖਣਾ ਇਹ ਬਹੁਤ ਜ਼ਰੂਰੀ ਹੈ। ਇੱਕ ਤਾਂ ਇਸ ਪੱਖੋਂ ਆਮ ਆਦਮੀ ਪਾਰਟੀ ਵਾਸਤੇ ਜ਼ਿਆਦਾ ਇਹ ਪ੍ਰੈਸਟੀਜੀਅਸ ਹੈਗੀ, ਤੇ ਦੂਸਰਾ ਇਹ ਕਿ ਸੰਜੀਵ ਅਰੋੜਾ ਰਾਜ ਸਭਾ ਮੈਂਬਰ ਨੇ, ਬੜੇ ਸਰਗਰਮ ਰਾਜ ਸਭਾ ਮੈਂਬਰ ਨੇ, ਜਿਨ੍ਹਾਂ ਨੇ ਲੁਧਿਆਣੇ ਦਾ ਜਿਹੜਾ ਬਹੁਤ ਸਾਰੇ ਮਸਲੇ ਚੁੱਕੇ ਨੇ, ਬਹੁਤ ਸਾਰੇ ਮਸਲੇ ਹੱਲ ਕਰਾਏ ਨੇ, ਯਤਨਸ਼ੀਲ ਰਹਿੰਦੇ। ਲੁਧਿਆਣੇ ਦੇ ਇਲੈਕਟਡ ਐਮਪੀ ਵਾਂਗੂ ਉਹਨਾਂ ਨੇ ਕੰਮ ਕੀਤਾ ਲੁਧਿਆਣੇ ਵਾਸਤੇ, ਤੇ ਰਾਜ ਸਭਾ ਮੈਂਬਰ ਨੂੰ ਚੋਣ ਲੜਾ ਕੇ ਫਿਰ ਉਹ ਜਿਤਾਉਣਾ ਆਪਣੇ ਆਪ 'ਚ ਇਹ ਬੜਾ ਵੱਡਾ ਚੈਲੰਜ ਹੈ, ਤੇ ਬੜਾ ਵੱਡਾ ਇਹ ਇਹ ਕਹਿ ਲਓ ਕਿ ਪ੍ਰੈਸਟੀਜ ਦਾ, ਵਕਾਰ ਦਾ ਮੁੱਦਾ ਹੈ ਆਮ ਆਦਮੀ ਪਾਰਟੀ ਵਾਸਤੇ ਕਿ ਆਪਣੇ ਇੱਕ ਰਾਜ ਸਭਾ ਮੈਂਬਰ ਨੂੰ, ਐਮਪੀ ਨੂੰ ਚੋਣ ਲੜਾ ਕੇ, ਉਹ ਵੀ ਇੰਪੋਰਟੈਂਟ ਜਿਹੜਾ ਕਿ ਉਹਨੂੰ ਚੋਣ ਲੜਾ ਕੇ ਉਹਨੂੰ ਐਮਐਲਏ ਬਣਾਉਣਾ, ਅੱਗੇ ਕੀ ਬਣਾਇਆ ਜਾਏਗਾ, ਜੇ ਕੋਈ ਉਹ ਜਿੱਤ ਜਾਂਦੇ ਨੇ ਤਾਂ ਅਲੱਗ ਗੱਲ ਹੈ, ਪਰ ਇੱਕ ਵਾਰ ਤਾਂ ਉਹ ਰਾਜ ਸਭਾ ਦੀ ਸੀਟ ਛੱਡ ਕੇ ਐਮਐਲਏ ਬਣਨਗੇ ਤਾਂ ਇਹ ਬਹੁਤ ਵੱਡਾ ਪ੍ਰੈਸਟੀਜ, ਇਹ ਕਹਿ ਲਓ ਕੋਈ ਕਈ ਤਾਂ ਕਹਿੰਦੇ ਜੂਆ ਵੀ ਹੈ, ਰਿਸਕ ਵੀ ਹੈ, ਦਾਅ ਵੀ ਲਾਇਆ ਆਪਣੇ ਆਮ ਆਦਮੀ ਪਾਰਟੀ ਨੇ ਬੜਾ। ਇਹ ਇਹ ਵੀ ਕਿਹਾ ਜਾ ਰਿਹਾ ਕਿ ਇਹ ਇੱਕ ਤਰ੍ਹਾਂ ਦਾ ਜੂਆ ਵੀ ਹੈਗਾ, ਪਰ ਉਹਨਾਂ ਨੂੰ ਵਿਸ਼ਵਾਸ ਹੋਣਾ ਕਿ ਅਸੀਂ ਇਹ ਸੀਟ ਕੱਢ ਲਾਂਗੇ, ਕਿਉਂਕਿ ਅਦਰਵਾਈਜ਼ ਵੀ ਸੀਟ ਇਹ ਉਹਨਾਂ ਕੋਲ ਹੀ ਸੀਗੀ, ਆਮ ਆਦਮੀ ਪਾਰਟੀ ਕੋਲ। ਤੇ ਹੁਣ ਇਹ ਜਿਹੜੀ ਕੌਣ ਜਿੱਤਦਾ ਹੈ ਕੌਣ, ਇਹ ਤਾਂ ਅਜੇ ਕੁਝ ਕਿਹਾ ਨਹੀਂ ਜਾ ਸਕਦਾ, ਪਰ ਕੰਪੇਨ ਜਿਹੜੀ ਆਮ ਆਦਮੀ ਪਾਰਟੀ ਦੀ ਬਹੁਤ ਅਗਰੈਸਿਵ, ਬਹੁਤ ਹੀ ਜ਼ੋਰਦਾਰ ਕੰਪੇਨ ਇਹਨਾਂ ਨੇ, ਹੁਣ ਤਾਂ ਇਹਨਾਂ ਨੂੰ ਸਮਾਂ ਵੀ ਬਹੁਤ ਮਿਲ ਗਿਆ, ਲੋਕਾਂ ਦੇ ਜਿਹੜੇ ਮਸਲੇ ਸੀਗੇ ਉਹਨਾਂ ਨੂੰ ਟੇਕ ਅਪ ਕਰਨ ਦਾ, ਹੱਲ ਕਰਨ ਦਾ। ਸੱਤਾਧਾਰੀ ਪਾਰਟੀ ਨੂੰ ਇਹਦੇ ਦੇਖੋ ਸਾਰੀ ਜਿਹੜੀ ਆਮ ਆਦਮੀ ਪਾਰਟੀ ਦੇ ਲੀਡਰ ਕੰਪੇਨ ਕਰ ਚੁੱਕੇ ਨੇ, ਲੁਧਿਆਣੇ 'ਚ ਕੇਜਰੀਵਾਲ ਤੱਕ ਆ ਚੁੱਕੇ ਨੇ, ਹੁਣ ਫੇਰ ਆਉਣਗੇ, ਭਗਵੰਤ ਮਾਨ ਵੀ, ਭਗਵੰਤ ਮਾਨ ਦਾ ਪਰਿਵਾਰ ਵੀ, ਉਹ ਵੀ ਆ ਚੁੱਕੇ ਨੇ। ਉਹ ਫੇਰ ਕੰਪੇਨ ਤਾਂ ਆਮ ਆਦਮੀ ਪਾਰਟੀ ਦੀ ਸਭ ਤੋਂ ਅੱਗੇ ਹੈ ਤੇ ਰਾਜ ਸੱਤਾ ਵੀ ਉਹਨਾਂ ਕੋਲ ਹੈ। ਉਹਨਾਂ ਨੇ ਇਸ ਹਲਕੇ ਦੇ ਨਾਲ ਸੰਬੰਧਿਤ ਜਿਹੜੇ ਮਸਲੇ ਸੀ ਉਹ ਵੱਖ-ਵੱਖ ਤਬਕਿਆਂ ਦੇ, ਉਹਨਾਂ ਨੂੰ ਵੀ ਐਡਰੈਸ ਕਰਨ ਦਾ ਯਤਨ ਕੀਤਾ ਯਤਨ ਕੀਤਾ। ਤੇ ਉਹਦੇ 'ਚ ਤੀਜਾ ਜਿਹੜਾ ਕਾਰਨ ਇਹ ਹੈ ਕਿ ਦੋ ਹਜ਼ਾਰ ਸਤਾਈ ਨੇੜੇ ਆ ਆ ਰਿਹਾ ਇਹ ਬਾਈ ਇਲੈਕਸ਼ਨ ਜਿਹੜੀ ਹੈ, ਇਸ ਤੋਂ ਸਿਰਫ ਦੋ ਪੌਣੇ ਦੋ ਸਾਲ ਦਾ ਸਮਾਂ ਰਹਿ ਗਿਆ ਤੇ ਸਤਾਈ ਦੀ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਇਸ ਚੋਣ ਦੀ ਜਿੱਤ ਹਾਰ ਦਾ ਸਾਰੇ ਮਾਹੌਲ ਤੇ ਫਰਕ ਪੈਣਾ, ਇੰਪੈਕਟ ਪੈਣਾ। ਤੇ ਇੱਕ ਇਹ ਲੁਧਿਆਣਾ ਜਿਹੜੀ ਹੈ ਇਹ ਸ਼ਹਿਰੀ ਸੀਟ ਹੈ, Ludhiana West ਜਿਹੜੀ ਹੈ ਅਰਬਨ ਸੀਟ ਹੈ, ਸ਼ਹਿਰੀ ਸੀਟ ਹੈ, ਪਰ ਹੈ ਲੰਬਾ ਚੌੜਾ ਏਰੀਆ, ਇਹਦੇ ਵਿੱਚ ਬੜੇ ਇਹਦੇ 'ਚ ਹਰ ਤਰ੍ਹਾਂ ਦੀ ਹੈ, ਇਹ ਪੌਸ਼ ਏਰੀਏ ਵੀ ਹੈਗੇ ਇਹਦੇ 'ਚ, ਇਹਦੇ 'ਚ ਆਮ ਲੋਕ ਵੀ ਹੈਗੇ, ਇਹਦੇ 'ਚ ਕੁਛ ਜਿਹੜਾ ਹਿੱਸਾ ਵੋਟਰਾਂ ਦਾ ਉਹ ਗਰੀਬ ਤਬਕਾ ਵੀ ਹੈਗਾ ਇਹਦੇ 'ਚ। ਤੇ ਸੋ ਇਹ ਬਹੁਤ ਜ਼ਿਆਦਾ ਜਿਹੜਾ ਕੰਪਲੈਕਸ ਹੈਗਾ। ਬੀਜੇਪੀ ਦੀ ਪਰਫਾਰਮੈਂਸ ਪਿਛਲੀ ਵਾਰੀ ਅੱਛੀ ਰਹੀ ਸੀ, ਪਰ ਹੁਣ ਬੀਜੇਪੀ ਦਾ ਉਮੀਦਵਾਰ ਇੱਕ ਅੱਧੇ ਦਿਨ 'ਚ ਆ ਜਾਏਗਾ, ਕੌਣ ਹੋਏਗਾ ਅਜੇ ਕੁਛ ਕਹਿਣਾ ਮੁਸ਼ਕਲ ਹੈ ਇਹਦਾ, ਕਿਉਂਕਿ ਕਈ ਨਾਂ ਚੱਲ ਰਹੇ ਨੇ। ਇਹ ਵੀ ਚੱਲ ਰਿਹਾ ਕੋਈ ਸੈਲੀਬ੍ਰਿਟੀ ਨੂੰ ਲਿਆ ਜਾਂਦਾ ਜਾਵੇ, ਇਸ ਤਰ੍ਹਾਂ ਦੀ ਵੀ ਪ੍ਰਪੋਜ਼ਲ ਬਣੀ, ਇਸ ਤਰ੍ਹਾਂ ਦੀ ਵੀ ਕੋਈ ਜਿਹੜੀ ਚੱਲਦੇ ਚਰਚਾ ਚੱਲਦੀ ਰਹੀ, ਰਵਨੀਤ ਬਿੱਟੂ ਦੀ ਵਾਈਫ ਨੂੰ ਖੜਾਇਆ ਜਾਵੇ, ਕੋਈ ਲੇਡੀ ਕੈਂਡੀਡੇਟ ਹੋਣੀ ਚਾਹੀਦੀ ਹੈ, ਇਹ ਵੀ ਚਰਚਾ ਚੱਲਦੀ ਰਹੀ, ਅਜੇ ਵੀ ਚੱਲ ਰਹੀ ਹੈ। ਤੇ ਦੇਖੋ ਇੱਕ ਅੱਧੇ ਦਿਨ ਚ ਬੀਜੇਪੀ ਦਾ ਅਨਾਉਂਸਮੈਂਟ ਹੁੰਦੀ ਹੈ। ਪਰ ਕਹਿ ਕਿੱਸਾ ਕੁੱਤਾ ਇਹ ਕਿ ਸਭ ਤੋਂ ਵੱਧ ਅਹਿਮ ਜਿਹੜੀ ਦੇਖੋ ਕਾਂਗਰਸ ਸੀਟ ਹਾਰ ਜਾਂਦੀ ਹੈ ਜਾਂ ਕੋਈ ਫਰਕ ਉਹਨਾਂ ਨੂੰ ਇਸ ਗੱਲ ਦਾ ਪ੍ਰੈਸਟੇਜ ਉਹਨਾਂ ਦਾ ਇੰਨਾ ਨਹੀਂ, ਬੀਜੇਪੀ ਹਾਰ ਜਾਂਦੀ ਤਾਂ ਵੀ ਅਕਾਲੀ ਦਲ ਦਾ ਮਾਰਜਨਲਾਈਜ਼ ਹੋਇਆ ਹੋਇਆ ਅਕਾਲੀ ਦਲ, ਅਕਾਲੀ ਦਲ ਸਿਰਫ ਆਪਣੀ ਐਕਲ ਕੋਈ ਹਾਜ਼ਰੀ ਲਵਾਏਗਾ, ਅਕਾਲੀ ਦਲ ਦਾ ਵੋਟ ਬੈਂਕ ਉੱਥੇ ਜ਼ਿਆਦਾ ਨਹੀਂ ਲੱਗਦਾ ਹੈ ਇਹਦਾ। ਪਰ ਅਕਾਲੀ ਦਲ ਫਿਰ ਵੀ ਲੜੇਗਾ ਇਲੈਕਸ਼ਨ, ਕਿਉਂਕਿ ਸਾਰੇ ਘਚੋਲੇ ਤੋਂ ਬਾਅਦ, ਸੁਖਬੀਰ ਬਾਦਲ ਦੇ ਦੁਬਾਰਾ ਚੁਣੇ ਜਾਣ ਤੋਂ ਬਾਅਦ, ਉਧਰ ਬਾਗੀ ਅਕਾਲੀ ਆਪਣੀ ਪੂਰੀ ਸਰਗਰਮੀ ਜਾਰੀ, ਅਕਾਲੀ ਦਲ ਫਟਿਆ ਹੋਇਆ ਹੈ, ਅਕਾਲੀ ਦਲ ਵੰਡਿਆ ਹੋਇਆ ਹੈ, ਇਹਦੇ ਬਾਵਜੂਦ ਉਹ ਇਲੈਕਸ਼ਨ 'ਚ ਆਪਣੀ ਹਾਜ਼ਰੀ ਲਾਉਣਾ ਚਾਹੁੰਦੇ ਨੇ। ਪਰ ਮੇਨ ਜਿਹੜਾ ਜਿਹੜਾ ਸਾਰੀ ਦਾਅ ਲੱਗਿਆ ਹੋਇਆ ਪ੍ਰੈਸਟੀਜ ਇਸ਼ੂ, ਉਹ ਹੈ ਆਮ ਆਦਮੀ ਪਾਰਟੀ ਦਾ ਤੇ ਸੰਜੀਵ ਅਰੋੜਾ ਜਿਹੜੇ ਉਹਨਾਂ ਦੇ ਉਮੀਦਵਾਰ ਨੇ। ਹਾਲਾਂਕਿ ਉਹਨਾਂ ਨੇ ਕੰਮ ਬਹੁਤ ਕੀਤਾ ਹੈ ਐਡਰੈਸ, ਪਰ ਫਿਰ ਵੀ ਚੋਣ ਚੋਣ ਹੀ ਹੁੰਦੀ ਹੈ, ਚੋਣ ਲੜਨੀ ਪੈ ਰਹੀ ਹੈ ਉਹਨਾਂ ਨੂੰ ਤੇ ਦੇਖੋ ਕਿਵੇਂ ਨਿਭਦੇ ਨੇ ਉਸ। ਹੁਣ ਇਹ ਵੀ ਇਹ ਚੋਣ ਕਮਿਸ਼ਨ ਨੇ ਜਿਹੜਾ ਐਲਾਨ ਕੀਤਾ ਚੋਣਾਂ ਦਾ, ਉਹਦੇ ਨਾਲ ਲੋਕਾਂ ਦੀ ਜਾਣਕਾਰੀ ਵਾਸਤੇ ਜ਼ਰੂਰੀ ਹੈ ਕਿ ਚੋਣ ਕਮਿਸ਼ਨ ਨੇ ਬੰਦਸ਼ਾਂ ਕਿਹੜੀਆਂ ਲਾਈਆਂ ਨੇ। ਚੋਣ ਮਾਡਲ ਕੋਡ ਲਾਗੂ ਹੋ ਗਿਆ ਅੱਜ, ਅੱਜ ਤੋਂ ਮਾਡਲ ਕੋਡ। ਜਦੋਂ ਹੀ ਸਭ ਤੋਂ ਪਹਿਲਾਂ ਸਵੇਰੇ ਬ੍ਰੇਕ ਵੀ ਅਸੀਂ ਕੀਤੀ ਸੀ, ਇਹ babushahi dot com ਨੇ, babushahi ਨੈਟਵਰਕ ਨੇ ਅਸੀਂ ਬ੍ਰੇਕ ਕੀਤੀ ਇਹ ਸਟੋਰੀ ਇਲੈਕਸ਼ਨ ਦੀ ਕਿ ਇਲੈਕਸ਼ਨ ਦੀ ਡੇਟ ਅਨਾਉਂਸ ਹੋ ਗਈ ਹੈ। ਤੇ ਉਸ ਤੋਂ ਬਾਅਦ ਕਮਿਸ਼ਨ ਨੇ ਹਦਾਇਤਾਂ ਜਾਰੀ ਕਰਦਾ ਬੰਦਸ਼ਾਂ ਦੀਆਂ, ਪਾਬੰਦੀਆਂ ਦੀਆਂ ਤੇ ਜਿਹੜੀਆਂ ਕੌਸ਼ਨ ਜਿਹੜੇ ਕੀ ਲੈਣੇ ਆ, ਉਹ ਜ਼ਰੂਰ ਦੱਸਣੇ ਬਣਦੇ ਲੋਕਾਂ ਨੂੰ। ਮੈਂ ਥੋੜ੍ਹੇ ਜਿਹੇ ਦੋ ਜਿਹੜੇ ਆਰਡਰ ਹੋਏ ਆ ਕਮਿਸ਼ਨ ਦੇ, ਉਹਨਾਂ ਦੀ ਥੋੜ੍ਹੀ ਜਿਹੀ ਮੋਟੀ ਜਾਣਕਾਰੀ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੂੰਗਾ। ਉਸ ਤੋਂ ਪਹਿਲਾਂ ਥੋੜ੍ਹੇ ਜਿਹੇ ਮੈਂ ਨਾਮ ਪੜ੍ਹ ਦਿੰਦਾ ਜਿਹੜੇ ਜੁੜੇ ਹੋਏ ਨੇ। ਰਾਜਕੁਮਾਰ ਢੀਂਗਰਾ, ਰਵੀ ਜੱਖੂ। ਰਵੀ ਜੀ, ਤੁਸੀਂ ਤਾਂ ਮੈਂ ਤੁਹਾਨੂੰ ਫੋਨ ਤੇ ਵੀ ਲੈ ਸਕਦਾ ਜੇ। ਰਵੀ ਜੱਖੂ ਲੁਧਿਆਣੇ ਨੇ, ਉਹ ਕਵਰ ਕਰ ਰਹੇ ਨੇ ਸਾਡੇ। ਰਾਜਕੁਮਾਰ ਢੀਂਗਰਾ, ਅੱਛਾ, ਦੀਪਿੰਦਰ ਸਿੰਘ ਧਾਲੀਵਾਲ ਜੁੜੇ ਹੋਏ ਨੇ, ਗੁਰਸਿਮਰਨ ਰਿਆੜ ਜੁੜੇ ਹੋਏ ਨੇ, ਜਗਤਾਰ ਮਾਨ। ਜਗਤਾਰ ਮਾਨ ਕਹਿ ਰਹੇ ਨੇ ਬੀਜੇਪੀ ਜਿੱਤੇਗੀ। ਦੇਖੋ ਜੀ, ਤੁਹਾਡੀ ਇੱਛਾ ਜਾਂ ਤੁਹਾਡਾ ਅਸੈਸਮੈਂਟ ਹੈ ਵੀ ਇਹ ਜਿੱਤੇਗੀ, ਪਰ ਬੀਜੇਪੀ ਦਾ ਅਜੇ ਉਮੀਦਵਾਰ ਨਹੀਂ ਆਇਆ। ਸੋ ਉਮੀਦਵਾਰ ਜਦੋਂ ਆਏਗਾ ਉਦੋਂ ਥੋੜ੍ਹਾ ਮੋਟਾ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿਹੋ ਜਿਹਾ ਉਮੀਦਵਾਰ, ਤਕੜਾ ਨਹੀਂ। ਮੇਜਰ ਸਿੰਘ ਕਜੌਲੀ ਮੋਰਿੰਡਾ, ਇਹ ਮੇਰੇ ਬੜੇ ਰੈਗੂਲਰ ਵਿਜ਼ਟਰ ਨੇ, ਜਦੋਂ ਮੈਂ ਲਾਈਵ ਹੁੰਦਾ ਜਾਂ ਉਦੋਂ ਇਹ ਜ਼ਰੂਰ ਜੁੜਦੇ ਨੇ। ਹਰਜਿੰਦਰ ਪਾਲ ਲਾਲੀ ਕਾਉਂਸਲਰ ਵੀ ਜੁੜੇ ਹੋਏ ਨੇ। ਕਾਉਂਸਲਰ ਤਾਂ ਜਿਹੜੇ ਉਹ ਪੂਰੇ ਲੋਕਾਂ ਨਾਲ ਜੁੜੇ ਹੁੰਦੇ ਨੇ, ਉਹ ਦੱਸ ਸਕਦੇ ਨੇ ਵੀ ਕੀ ਮਾਹੌਲ ਹੈਗਾ। ਸੋ ਮੈਂ ਕੀ ਕੀ ਜਿਹੜੀਆਂ, ਕਿਉਂਕਿ ਮੇਰੇ ਸਾਰੇ ਕੰਪਿਊਟਰ 'ਚ ਮੈਂ ਹੁਣੇ ਅਸੀਂ ਪੋਸਟ ਵੀ ਕਰ ਦਿੱਤਾ ਹੈ ਵੈਸੇ, ਉਹਦੇ 'ਚ ਸਾਡੇ babushahi ਤੇ ਅਸੀਂ ਪੋਸਟ ਵੀ ਕਰ ਦਿੱਤਾ ਤੇ ਪਰ ਫਿਰ ਵੀ ਅਸੀਂ ਤੁਹਾਨੂੰ ਇਹਦਾ ਮੋਟੇ-ਮੋਟੇ ਜਿਹੜੇ ਆਸਪੈਕਟ ਨੇ, ਜਿਹੜੇ ਕਿ ਕੀ ਕੁਛ ਹੈ ਇਹਦੇ ਵਿੱਚ, ਜਿਹੜੀਆਂ ਪਾਬੰਦੀਆਂ ਲੱਗੀਆਂ ਨੇ, ਉਹ ਤੁਹਾਨੂੰ ਜ਼ਰੂਰ ਅਸੀਂ ਪੜ੍ਹ ਕੇ ਦਿੰਦੇ। ਮਾਡਲ ਕੋਡ ਜਿਹੜਾ ਹੈ ਉਹ ਲੱਗ ਗਿਆ ਅੱਜ ਤੋਂ, ਤੇ ਉਹਦੇ ਵਿੱਚ ਉਹਨਾਂ ਅਸੈਂਬਲੀ, ਕਿਉਂਕਿ ਮੁਲਕ ਦੇ ਵਿੱਚ ਜਿਹੜੀਆਂ ਚਾਰ ਅਸੈਂਬਲੀ ਕੰਸਟੀਚੁਐਂਸੀ ਨੇ, ਇੱਕ ਸਾਡੀ ਪੰਜਾਬ ਦੀ ਹੈ, ਬਾਕੀ ਹੋਰ ਸਟੇਟਾਂ ਦੀਆਂ ਨੇ। ਤੇ ਜਿਨ੍ਹਾਂ ਜਿਨ੍ਹਾਂ ਹਲਕਿਆਂ 'ਚ ਇਹ ਚੋਣਾਂ ਹੋ ਰਹੀਆਂ ਨੇ, ਮਾਡਲ ਕੋਡ ਉੱਥੇ ਹੀ ਲਾਗੂ ਹੁੰਦਾ ਹੈ ਜਾਂ ਉਹਦੇ ਆਲੇ ਜਾਂ ਉਹਦਾ ਉਸ ਡਿਸਟ੍ਰਿਕਟ ਦੇ ਵਿੱਚ, ਜਿਸ ਡਿਸਟ੍ਰਿਕਟ 'ਚ ਉਹ ਪੈਂਦੀ ਹੈ। ਆਗਿਆਪਾਲ ਸਿੰਘ ਪੰਧੇਰ ਕਹਿ ਰਹੇ ਨੇ, ਕਾਂਗਰਸ ਤੇ ਆਪ ਵੀ ਮੈਚ ਰਹੂ, ਕੋਈ ਬਹੁਤ ਘੱਟ ਫਰਕ ਨਾਲ ਜਿੱਤ ਸਕਦਾ। ਇਹਨਾਂ ਦੀ ਆਗਿਆਪਾਲ ਸਿੰਘ ਕਹਿ ਰਹੇ ਨੇ ਕਿ ਮੁਕਾਬਲਾ ਕਾਂਗਰਸ ਤੇ ਆਪ ਦੇ ਵਿਚਕਾਰ ਰਹੇਗਾ ਤੇ ਘੱਟ ਸੀ। ਰਵਨੀਤ ਬਿੱਟੂ ਕਿੰਨੇ ਕੁ ਪਾਣੀ ਵਿੱਚ ਹੁਣ ਹੁਣ ਦੁੱਧ ਦਾ ਦੁੱਧ ਤੇ ਪਾਣੀ ਪਾਣੀ ਹੋ ਜਾਏਗਾ ਕਿ ਭਾਜਪਾ ਨੂੰ ਕਿੰਨੀਆਂ ਵੋਟਾਂ ਮਿਲਦੀਆਂ ਨੇ, ਸੁਖਬੀਰ ਸਿੰਘ ਬਾਦਲ ਦੀ ਸਿਆਸਤ ਕਿੱਥੇ ਖੜੀ ਹੈ ਤੇ ਇਸ ਦਾ ਖੁਲਾਸਾ ਹੋ ਜਾਵੇਗਾ। ਆਗਿਆਪਾਲ ਸਿੰਘ ਨਾ ਮੇਜਰ ਸਿੰਘ ਕਜੌਲੀ ਕਹਿ ਰਹੇ ਨੇ। ਬਿਲਕੁਲ ਜੀ, ਸਭ ਦਾ ਹੀ ਨਿਤਾਰਾ ਹੋ ਜਾਣਾ। ਅੱਛਾ, ਮਾਡਲ ਕੋਡ ਲਾਗੂ ਤੇ ਇਹ ਇਹ ਵੀ ਉਹਦੇ ਚ ਕੋਡ ਦੇ ਵਿੱਚ ਹੈਗਾ ਕਿ ਜਿਹੜੀਆਂ ਉਹਦੇ ਨਾਲ ਏਰੀਆ ਹੈਗੇ ਨੇ ਜਿੱਥੇ ਹਲਕੇ ਦੇ, ਉੱਥੇ ਰੈਲੀਆਂ ਨਹੀਂ ਕਰ ਸਕਦੇ ਉਹ। Covid norms like social distancing must also be followed. ਇਹ ਨਵੀਂ ਗੱਲ ਹੈ, ਇਹ ਬੜੇ ਦੇਰ ਬਾਅਦ ਅੱਜ ਫਿਰ ਜਿਹੜਾ ਅੱਜ ਕਮਿਸ਼ਨ ਨੇ ਉਹ ਕੀਤਾ, ਉਹਦੇ 'ਚ ਇਹ ਕਿਹਾ ਗਿਆ ਹੈ ਕਿ ਜਿਹੜੀਆਂ ਕੋਵਿਡ ਗਾਈਡਲਾਈਨ ਸੀ ਦੁਬਾਰਾ ਆ ਗਈਆਂ। ਦੁਬਾਰਾ ਖਬਰਾਂ ਵੀ ਪੜ੍ਹੀਆਂ ਹੋਣੀਆਂ, ਕੋਵਿਡ ਆ ਗਿਆ, ਕੋਵਿਡ ਦੀਆਂ ਨਾਲ ਕੁਝ ਇੱਕ ਦੋ ਮੌਤਾਂ ਦੀਆਂ ਵੀ ਖਬਰਾਂ ਆਈਆਂ ਨੇ, ਕੋਵਿਡ ਦੇ ਕੇਸ ਵੀ ਆਏ ਨੇ। ਸੋ ਇਲੈਕਸ਼ਨ ਕਮਿਸ਼ਨ ਦੇ ਮਾਡਲ ਕੋਡ ਦੇ ਵਿੱਚ ਹੀ ਲਿਖਿਆ ਹੋਇਆ ਹੈ, Covid nineteen norms like social distancing must be followed, ਕਿ ਕੋਵਿਡ ਦੇ ਵਿੱਚ ਅਸੀਂ ਇੱਕ ਜਿਹੜੇ ਇੱਕ ਦੂਜੇ ਡਿਸਟੈਂਸ ਰੱਖਦੇ ਸੀ ਮੀਟਿੰਗਾਂ ਵੇਲੇ, ਕਰਨ ਵੇਲੇ, ਉਹ ਫੋਲੋ। ਹੁਣ ਗਵਰਨਮੈਂਟ ਨੇ ਤਾਂ ਅਜੇ ਕੀਤੇ ਨਹੀਂ, ਗਵਰਨਮੈਂਟ ਨੇ ਤਾਂ ਉਹ ਉੱਨੀ ਵਿੱਚ ਹੀ ਕੀਤੇ ਸੀਗੇ, ਹੁਣ ਤਾਂ ਨਵੇਂ ਕੀ ਕੀਤੇ ਨਹੀਂ, ਕਿਉਂਕਿ ਹੁਣ ਅਜੇ ਕੋਈ ਅਜੇ ਤਾਂ ਖਬਰਾਂ ਹੀ ਆ ਰਹੀਆਂ ਨੇ। ਸੋ ਦੇਖੋ ਵੀ ਕੀ ਇਹ ਲਾਗੂ ਹੋਣੇ ਜਾਂ ਇਸ ਹੱਦ ਤੱਕ ਇੰਨਾ ਵੱਡੀ ਬਿਮਾਰੀ ਫੈਲ ਗਈ ਹੈ ਜਾਂ ਇੰਨਾ ਖਤਰਾ ਹੋ ਗਿਆ ਕਿ ਇਹ ਕਮਿਸ਼ਨ ਨੇ ਇਹ ਕਹਿਤਾ ਕਿ ਉਹ ਫੋਲੋ ਕਰੋ। ਥੋੜੀ ਜਿਹੀ ਹੈਰਾਨੀ ਵੀ ਲੱਗਦੀ ਹੈ। ਹੁਣ ਦੇਖਦੇ ਆ ਵੀ ਅੱਗੇ ਇਹਨੂੰ ਫੋਲੋ ਅਪ ਗਵਰਨਮੈਂਟ ਕਰਦੀ ਹੈ, ਆਪ ਕਰਦੀ ਗਵਰਨਮੈਂਟ ਕਿ ਨਹੀਂ, ਜਾਂ ਕੌਣ ਕੌਣ ਕਰਦਾ ਹੈ, ਜਾਂ ਇਹਦਾ ਮਤਲਬ ਕੀ ਹੈ ਇਹ ਕਰਨ ਦਾ, ਜਾਂ ਵੈਸੇ ਹੀ ਹੁਣ ਇਹ ਸੋਚ ਕੇ ਵੀ ਖਬਰਾਂ ਆ ਰਹੀਆਂ ਨੇ ਤੇ ਲਿਖਤਾ। ਸੋ ਇਹ ਇੱਕ ਤਾਂ ਨੋਟੇਬਲ ਗੱਲ ਹੈਗੀ ਕੋਡ ਦੇ ਵਿੱਚ ਜਿਹੜੀ ਉਹਨਾਂ ਨੇ ਕਿਹਾ। ਦੂਜਾ, ਸਰਕਾਰੀ ਇਸ਼ਤਿਹਾਰਾਂ ਤੇ ਰੋਕ ਲਾ ਦਿੱਤੀ ਗਈ ਹੈ। ਸਪੈਸੀਫਿਕ ਓਕੇਜ਼ਨ ਵਾਲੇ ਇਸ਼ਤਿਹਾਰ ਅਲਾਊਡ ਹੁੰਦੇ ਨੇ ਕਿ ਜਿਹੜੇ ਫਰਜ਼ ਕਰੋ ਕੋਈ ਦਿਨ ਹੋ ਗਿਆ, ਸ਼ਹੀਦ ਭਗਤ ਸਿੰਘ ਦਾ ਦਿਨ ਹੋ ਗਿਆ ਜਾਂ ਕੋਈ ਕਿਸੇ ਗੁਰੂ ਦਾ ਆ ਗਿਆ, ਉਹ ਅਲਾਊਡ ਹੋਏ ਨੇ। ਕਿਸੇ ਮਿਨਿਸਟਰ ਦੀ ਫੋਟੋ ਜਾਂ ਸਿਆਸੀ ਨੇਤਾ ਦੀ ਫੋਟੋ ਨਹੀਂ ਲੱਗੇਗੀ ਇਸ਼ਤਿਹਾਰ ਤੇ ਸਰਕਾਰੀ ਤੇ, ਇਹ ਵੀ ਮਨਾ ਕਰਤਾ ਗਿਆ। ਕੋਈ ਜਿਹੜਾ ਪੋਲੀਟੀਕਲ ਮੈਸੇਜ ਜਿਹੜਾ ਹੈਗਾ ਉਹ ਮਨਾਹੀ ਹੈ ਕੰਪੇਨ ਦੀ, ਸਰਕਾਰ ਵੱਲੋਂ ਕਿਸੇ ਸਿਆਸੀ ਪਾਰਟੀ ਦਾ ਪ੍ਰਚਾਰ ਨਹੀਂ ਹੋ ਸਕਦਾ। ਮਿਨਿਸਟਰਾਂ ਦੇ ਜਿਹੜੇ ਟੂਰ ਨੇ ਉਹ ਉਹ ਤੇ ਅਫੀਸ਼ੀਅਲ ਵਰਕ ਤੇ ਪੋਲੀਟੀਕਲ ਵਰਕ ਮਿਕਸ ਨਹੀਂ ਹੋਣਗੇ। ਕਿ ਉਹ ਅਗਲਾ ਕਹਿੰਦੇ ਹੁੰਦੇ ਸੀ ਵੀ ਮਿਨਿਸਟਰ ਨੇ ਉਦਘਾਟਨ ਵੀ ਕਰਤਾ ਤੇ ਨਾਲ ਪਾਰਟੀ ਮੀਟਿੰਗ ਵੀ ਕਰ ਲਈ, ਪਾਰਟੀ ਦੇ ਵਰਕਰ ਇਕੱਠੇ ਕਰ ਲਏ, ਬੋਲ ਵੀ ਦਿੱਤਾ ਉਸ ਤੇ। ਇਹ ਨਹੀਂ ਹੋਏਗਾ। ਜੇ ਪੋਲੀਟੀਕਲ ਮੀਟਿੰਗ ਕਰਨੀ ਹੈ ਤਾਂ ਵੱਖਰੀ ਕਰੇਗਾ, ਜੇ ਸਰਕਾਰੀ ਕੰਮ ਜਾਣਾ ਤਾਂ ਸਰਕਾਰੀ ਕੰਮ ਜਾਏਗਾ। ਇਹ ਸੋ ਵੈਸੇ ਤਾਂ ਮਿਨਿਸਟਰਾਂ ਦੀਆਂ ਮੀਟਿੰਗਾਂ ਤੇ ਬਾਈ ਬੈਨ ਲਾ ਦਿੱਤਾ ਉਹਨਾਂ ਨੇ, ਮਿਨਿਸਟਰ ਮੀਟਿੰਗਾਂ ਨਹੀਂ ਕਰ ਸਕਦੇ ਆਪਣੇ ਹਲਕਿਆਂ 'ਚ ਜਿੱਥੇ ਇੱਥੇ ਬਾਈ ਇਲੈਕਸ਼ਨ ਹੈਗੀ ਹੈ, ਜਿੱਥੇ ਬਾਈ ਇਲੈਕਸ਼ਨ ਹੈ। ਜੇ ਜਿਹੜਾ ਤੁਸੀਂ ਪਾਰਟੀ ਵਾਸਤੇ ਪਾਰਟੀ ਵਾਸਤੇ ਕੰਮ ਕਰੋਗੇ, ਜਾਓਗੇ, ਤਾਂ ਉਹਦਾ ਖਰਚਾ ਜਿਹੜਾ ਉਹ ਇਲੈਕਸ਼ਨ 'ਚ ਗਿਣਿਆ ਜਾਏਗਾ। ਇਹ ਵੀ ਹੈ, ਇਲੈਕਸ਼ਨਾਂ ਦੇ ਖਰਚੇ 'ਚ ਗਿਣਿਆ ਜਾਏਗਾ। ਟਰਾਂਸਫਰ ਪੋਸਟਿੰਗ ਬੰਦ। ਉਸ ਹਲਕੇ ਦੇ ਵਿੱਚ ਇੱਕ ਤਾਂ ਬਦਲੀਆਂ ਬੰਦ, ਦੂਜਾ ਕਿ officers posted in their home constituency or have completed three years in the last four years must be transferred out. ਜਿਹੜੇ ਹੋਮ ਕੰਸਟੀਚੁਐਂਸੀ ਚ ਅਫਸਰ ਜਿਹੜੇ ਉਹ ਤਿੰਨ ਸਾਲ ਤੋਂ ਇਨ ਦਾ ਪਿਛਲੇ ਚਾਰ ਸਾਲਾਂ 'ਚ ਤਿੰਨ ਸਾਲ ਰਹਿ ਚੁੱਕੇ ਨੇ, ਉਹਦੀ ਟ੍ਰਾਂਸਫਰ ਕਰੋ, ਬਦਲੀ ਕਰੋ। ਇਹਦਾ ਮਤਲਬ Ludhiana West ਦੇ ਵਿੱਚ ਜਿਹੜੇ ਅਫਸਰ ਪਿਛਲੇ ਤਿੰਨ ਸਾਲ ਤੋਂ ਲਗਾਤਾਰ ਪੋਸਟਡ ਨੇ ਆਪਣੀ ਹੋਮ ਕੰਸਟੀਚੁਐਂਸੀ ਵੀ, ਰਹਿਣ ਵਾਲੇ ਵੀ ਉੱਥੋਂ ਦੇ ਨੇ ਤੇ ਉੱਥੇ ਹੀ ਰਹਿੰਦੇ ਨੇ, ਉਹਨਾਂ ਦੀ ਬਦਲੀ ਕਰੋ। ਇਹਦਾ ਮਤਲਬ ਕੁਝ ਬਦਲੀਆਂ ਵੀ ਹੋਣ ਦੀ ਉਮੀਦ ਹੈਗੀ। ਤੇ ਬਾਕੀ ਜਿਹੜੇ ਵੀ ਜਿਹੜੀਆਂ ਬਦਲੀਆਂ ਨਹੀਂ ਹੋਣੀਆਂ, ਉਹਨਾਂ 'ਚ ਰਿਟਰਨਿੰਗ ਅਫਸਰ, ਤਹਿਸੀਲਦਾਰ, ਬੀਡੀਓ, ਇੰਸਪੈਕਟਰ, ਉਹਨਾਂ ਦੀਆਂ ਬਦਲੀਆਂ ਨਹੀਂ ਹੋਣਗੀਆਂ। ਜਿਹੜੇ ਸਸਪੈਂਡ ਕੀਤੇ ਨੇ ਜਾਂ ਇਹਨਾਂ ਦੇ ਖਿਲਾਫ ਕੇਸ ਦਰਜ ਕੀਤੇ ਨੇ ਚਾਰ, ਉਹਨਾਂ ਨੂੰ ਡਿਊਟੀ ਨਹੀਂ ਲੱਗੇਗੀ। ਇਹ ਵੀ ਉਹਨਾਂ ਕਮਿਸ਼ਨ ਨੇ ਹਦਾਇਤ ਕੀਤੀ ਹੈ। ਮਾਡਲ ਕੋਡ ਦੇ ਵਿੱਚ ਇੰਸਟਰਕਸ਼ਨਾਂ ਦੇ ਨੇ ਇਹ ਉਹਦੇ 'ਚ। ਇਹ ਸੋ ਇਸ ਤਰ੍ਹਾਂ ਦੀਆਂ ਇੱਕ ਧਾਰਮਿਕ ਉਹਦੇ ਬਾਰੇ ਵੀ ਹੈਗਾ ਕਿ religious or communal premises statement by ministers candidates of non-M C areas are strictly prohibited as they may indirectly influence voter. ਧਾਰਮਿਕ ਸਥਾਨਾਂ ਦੀ ਵਰਤੋਂ ਨਹੀਂ ਕਰਨੀ, ਉਹਨਾਂ ਦੀ ਸਟੇਟਮੈਂਟਾਂ ਦੀ ਵੀ ਤੇ ਥਾਵਾਂ ਦੀ ਵਰਤੋਂ ਨਹੀਂ ਕਰਨੀ। ਇਹ ਵੀ ਉਹਨਾਂ ਨੇ ਉਹਦੇ ਵਿੱਚ ਇਹ ਕਿਹਾ ਗਿਆ। ਤੇ ਇਹ ਜਿਹੜਾ ਮਾਡਲ ਕੋਡ ਲੱਗਿਆ, ਸੋ ਇਹਦੇ ਨਾਲ ਇਹ ਹੈ ਕਿ ਤੁਸੀਂ ਮੀਟਿੰਗਾਂ ਰੈਲੀ ਨਹੀਂ ਕਰਦੇ, ਸਰਕਾਰੀ ਦੌਰੇ ਮਿਕਸ ਨਹੀਂ ਕਰ ਸਕਦੇ, ਸਰਕਾਰੀ ਸਾਧਨਾਂ ਦਾ ਉਹ ਨਹੀਂ ਵਰਤ ਸਕਦੇ, ਇੱਥੋਂ ਤੱਕ ਕਿ ਸਰਕਾਰੀ ਗੈਸਟ ਹਾਊਸ ਵੀ ਮਨਾ ਹੁੰਦੇ ਨੇ ਇਹਨਾਂ ਦਿਨਾਂ 'ਚ। ਜਗਤਾਰ ਮਾਨ ਕਹਿ ਰਹੇ ਨੇ B J P led by ਉੱਨੀ ਹਜ਼ਾਰ votes and B J P vote is not likely to go down. ਉਹ ਕਹਿ ਰਹੇ ਆ ਕਿ ਬੀਜੇਪੀ ਜਿਹੜੀ ਹੈ ਉਹ ਉੱਨੀ ਹਜ਼ਾਰ ਵੋਟਾਂ ਨਾਲ ਲੈ ਗਈ ਸੀਗੀ, ਲੀਡ ਕਰ ਕੀਤੀ ਸੀ ਉਹਨਾਂ ਨੇ ਪਿਛਲੀ ਵਾਰੀ, ਤੇ ਇਹ ਬੀਜੇਪੀ ਦਾ ਵੋਟ ਬੈਂਕ ਜਿਹੜਾ ਉਹ ਵਧੇਗਾ, ਘਟਿਆ ਨਹੀਂ। ਮਤਲਬ ਇਹਨਾਂ ਦਾ, ਜਗਤਾਰ ਮਾਨ ਹੋਰਾਂ ਦਾ ਇਹ ਅਸੈਸਮੈਂਟ ਹੈ, ਇਹ ਇਹਨਾਂ ਦੀ ਆਬਜ਼ਰਵੇਸ਼ਨ ਹੈਗੀ ਉਹਨਾਂ ਦੀ ਕਿ ਉਹ ਵੋਟ ਬੈਂਕ ਅਜੇ ਕਾਇਮ ਹੈ ਤੇ ਮਤਲਬ ਘਟਿਆ ਨਹੀਂ ਹੈਗਾ, ਵਧਿਆ ਨਹੀਂ। ਸੋ ਸੋ ਦੂਸਰਾ ਇੱਕ ਹੋਰ ਆਰਡਰ ਕੀਤਾ ਚੋਣ ਕਮਿਸ਼ਨ ਨੇ, ਉਹ ਹੈਗਾ ਐਮਐਲਏਸ ਦੇ, ਐਮਪੀਸ ਦੇ ਉਹ ਜਿਹੜਾ ਫੰਡ ਮਿਲਦਾ ਉਹਨਾਂ ਨੂੰ, ਜਿਹੜਾ ਫੰਡ ਮਿਲਦਾ, ਖਰਚਾ ਖਰਚਣਾ ਹੁੰਦਾ ਉਹਨਾਂ ਨੇ, ਜਿਹੜਾ ਉਹਨਾਂ ਨੂੰ ਫੰਡ ਮਿਲਦਾ ਉਹ ਐਮਪੀ ਲੈਡ ਫੰਡ, ਐਮਪੀਆਂ ਦੇ ਨੂੰ ਐਮਪੀ ਲੈਡ ਫੰਡ ਕਹਿੰਦੇ ਨੇ। ਤੇ ਦੂਸਰੇ ਜਿਹੜੇ ਹੈਗੇ ਐਮ ਐਲ ਏਜ਼ ਨੂੰ ਕੁਝ ਸਟੇਟਾਂ 'ਚ, ਕੁਝ ਥਾਵਾਂ ਤੇ, ਪੰਜਾਬ 'ਚ ਵੀ ਅਜੇ ਮਿਲਣਾ ਤਾਂ ਨਹੀਂ ਸ਼ੁਰੂ ਹੋਇਆ। ਫੈਸਲਾ ਉਹਨਾਂ ਨੇ ਕੀਤਾ ਕਿ ਹਰ ਇੱਕ ਐਮ ਐਲ ਏ ਨੂੰ ਪੰਜ ਪੰਜ ਕਰੋੜ ਮਿਲੇਗਾ। ਉਹਦੇ ਵਾਸਤੇ ਆਪਣੇ ਡਿਸਕ੍ਰਿਸ਼ਨਰੀ ਫੰਡ ਜਿਹੜਾ ਕਹਿੰਦਾ ਹੈ, ਅਖਤਿਆਰੀ ਫੰਡ ਕਹਿੰਦੇ ਆ, ਉਹਦੇ ਬਾਰੇ ਵੀ ਹਦਾਇਤਾਂ ਕੀਤੀਆਂ ਨੇ ਆਪਣੇ ਕਮਿਸ਼ਨ ਨੇ। ਉਹ ਫੰਡ ਵੀ ਕਿਵੇਂ, ਕੀ ਕੀ ਹਦਾਇਤਾਂ ਨੇ, ਮੈਂ ਉਹ ਤੁਹਾਨੂੰ ਪੜ੍ਹ ਕੇ ਸੁਣਾਉਣਾ। ਇਹ ਦੇਖੋ, ਇਹਦੇ 'ਚ ਕੀ ਕੀ ਹੈ। ਚਾਰ ਸੂਬੇ ਹੈਗੇ ਨਾ, ਗੁਜਰਾਤ, ਕੇਰਲਾ, ਪੰਜਾਬ, ਜਿੱਥੇ ਇੱਥੇ By-Poll ਹੋ ਰਹੀ ਹੈ। ਉਹ ਚਾਹੇ ਵੀ ਹੁਕਮ ਕੀ ਹੈ, ਕੋਈ ਨਵਾਂ ਫੰਡ ਜਾਰੀ ਨਹੀਂ ਕੀਤਾ ਜਾਏਗਾ, ਨਾ ਐਮਪੀ ਲੈਡ ਤੇ ਨਾ ਹੀ ਐਮਐਲਏ ਲੈਡ, ਜਦ ਤੱਕ ਚੋਣ ਪ੍ਰਕਿਰਿਆ ਪੂਰੀ ਨਹੀਂ ਹੋ ਜਾਂਦੀ। ਜਦ ਤੱਕ ਨਤੀਜਾ ਨਹੀਂ ਆ ਜਾਂਦਾ, ਚੋਣ ਪ੍ਰਕਿਰਿਆ ਪੂਰੀ ਨਹੀਂ ਹੋ ਤੱਕ ਕੋਈ ਐਮਐਲਏ ਐਮਪੀ ਆਪਣਾ ਹੁਣ ਫੰਡ ਜਾਰੀ ਨਹੀਂ ਕਰ ਸਕਦਾ। ਇਹ ਗੱਲ ਸਾਰਿਆਂ ਲੋਕਾਂ ਨੂੰ ਤੇ ਉਹਨਾਂ ਨੂੰ ਸਪਸ਼ਟ ਹੋਣੀ ਚਾਹੀਦੀ ਹੈ। ਜੇ ਹਲਕਾ ਮੈਟਰੋਪੋਲੀਟਨ ਵੱਡੇ ਸ਼ਹਿਰ 'ਚ ਹੁੰਦਾ ਜਾਂ ਰਾਜਧਾਨੀ 'ਚ ਆਉਂਦਾ, ਤਾਂ ਇਹ ਜਿਹੜੀ ਸ਼ਰਤ ਹੈ ਉਸੇ ਹਲਕੇ ਦੀ ਲਾਗੂ ਹੋਏਗੀ। ਵੀ ਹੋਰ ਹਲਕੇ ਜਿਵੇਂ ਲੁਧਿਆਣਾ, ਹੁਣ ਲੁਧਿਆਣੇ ਦੇ ਵਿੱਚ ਕਿੰਨੇ ਹਲਕੇ ਨੇ, ਉਹ ਹੋਰ ਹਲਕੇ ਨੇ, ਉਹ ਵੈਸਟ 'ਚ ਕੁਛ ਨਹੀਂ ਕਰ ਸਕਦੇ, ਵੈਸਟ ਨਾਲ ਅਨਾਉਂਸ ਕਰ ਸਕਦੇ ਆ। ਹੋਰ ਦੇ ਹਲਕਿਆਂ 'ਚ ਕੋਈ ਕਾਰਵਾਈ ਇਸ ਤਰ੍ਹਾਂ ਦੀ ਉਹ ਡਿਸਕ੍ਰਿਸ਼ਨਰੀ ਫੰਡ ਵੀ ਦੇ ਸਕਦੇ ਆ, ਹੋਰ ਕਰ ਸਕਦੇ ਆ, ਹੋਰ ਹਲਕਿਆਂ 'ਚ ਦੇ ਸਕਦੇ ਆ। ਜਿਨ੍ਹਾਂ ਕੰਮਾਂ ਦੇ ਆਰਡਰ ਹੋ ਚੁੱਕੇ ਨੇ, ਵਰਕ, ਡਿਵੈਲਪਮੈਂਟ ਵਰਕ, ਕੰਮ ਜਿਹੜੇ ਸਰਕਾਰੀ ਕੰਮ, ਉਸਾਰੀ ਦੇ, ਕੰਸਟਰਕਸ਼ਨ ਦੇ, ਬਿਲਡਿੰਗ ਦੇ, ਕੋਈ ਵੀ ਜਿਨ੍ਹਾਂ ਕੰਮਾਂ ਦੇ ਆਰਡਰ ਹੋ ਚੁੱਕੇ ਨੇ ਪਰ ਕੰਮ ਸ਼ੁਰੂ ਨਹੀਂ ਹੋਇਆ, ਉਹ ਚੋਣਾਂ ਤੋਂ ਬਾਅਦ ਸ਼ੁਰੂ ਹੋਣਗੇ। ਹੁਣ Ludhiana West 'ਚ ਫਰਜ਼ ਕਰੋ ਜਿਹੜੇ ਕੰਮ ਸਰਕਾਰ ਫਟਾਫਟ, ਕਈ ਵਾਰੀ ਹੁੰਦਾ ਨਾ ਸਰਕਾਰ ਲੋਕਾਂ ਦੇ ਚਲੋ ਚੋਣਾਂ ਤੋਂ ਪਹਿਲਾਂ ਪਹਿਲਾਂ ਕਰਾ ਲਓ, ਇਹ ਲੋਕਾਂ ਦੀਆਂ ਮੰਗਾਂ ਵੀ ਹੁੰਦੀਆਂ ਨੇ। ਹੁਣ ਜਿਹੜੇ ਤਾਂ ਹੋ ਸ਼ੁਰੂ ਹੋ ਚੁੱਕੇ ਨੇ, ਉਹਨਾਂ ਦੀ ਜਿਹੜੇ ਆਰਡਰ ਹੋ ਗਏ ਪਰ ਅਜੇ ਸ਼ੁਰੂ ਨਹੀਂ ਹੋਇਆ, ਫਰਜ਼ ਕਰੋ ਕੱਲ੍ਹ ਨੂੰ ਕੰਮ ਸ਼ੁਰੂ ਹੋਣਾ ਸੀ ਕੋਈ ਸੜਕ ਦਾ ਕਿਸੇ ਦਾ ਸੀ, ਉਹ ਹੁਣ ਚੋਣਾਂ ਤੋਂ ਬਾਅਦ ਹੀ ਹੋਏਗਾ, ਹੁਣ ਨਹੀਂ ਹੋ ਸਕਦਾ। ਜਿਹੜੇ ਕੰਮ ਪਹਿਲਾਂ ਸ਼ੁਰੂ ਹੋ ਚੁੱਕੇ ਆ, ਜਿਨ੍ਹਾਂ ਦੀ ਕੰਸਟਰਕਸ਼ਨ ਸ਼ੁਰੂ ਹੋ ਗਈ, ਕੰਮ ਸ਼ੁਰੂ ਹੋ ਗਿਆ, ਉਸਾਰੀ ਸ਼ੁਰੂ ਹੋ ਗਈ, ਸੜਕ ਬਣਨੀ ਸ਼ੁਰੂ ਹੋ ਗਈ, ਉਹ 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 ਜਾਰੀ ਰਹਿਣਗੇ, ਉਹਨਾਂ ਤੇ ਰੋਕ ਨਹੀਂ ਹੈਗੀ। ਇਹ ਵੀ ਇਹ ਵੀ ਕਿਉਂਕਿ ਲੋਕਾਂ ਨੂੰ ਇਹ ਜਾਣਕਾਰੀ ਜ਼ਰੂਰੀ ਹੁੰਦੀ ਹੈ ਵੀ ਕੰਮ ਹੋ ਰਿਹਾ ਤਾਂ ਇਹ ਦੇਖਣਗੇ ਵੀ ਆਹ ਤਾਂ ਯਾਰ ਕੱਲ੍ਹ ਅਜੇ ਸ਼ੁਰੂ, ਅੱਜ ਕਿਵੇਂ ਸ਼ੁਰੂ ਹੋ ਗਿਆ ਇਹਦਾ। ਇੱਕ ਹੈ ਜਿਹੜਾ ਸ਼ੁਰੂ ਹੋ ਗਿਆ ਉਹਨੂੰ ਤੁਸੀਂ ਬੰਦ ਨਹੀਂ ਕਰਾਉਣਾ, ਇਹ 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 ਵੀ ਉਹਦੀ ਸ਼ਿਕਾਇਤ ਨਹੀਂ ਕਰਨੀ। ਜਿਹੜੇ ਕੰਮ ਮੁਕੰਮਲ ਹੋ ਚੁੱਕੇ ਨੇ ਉਹਨਾਂ ਦੀ ਭੁਗਤਾਨੀ ਸੰਬੰਧ ਸੰਬੰਧਿਤ ਅਧਿਕਾਰੀਆਂ ਤਸੱਲੀ ਬਾਅਦ ਹੋ ਸਕਦੀ ਹੈ। ਜਿਹੜੇ ਕੰਮ ਮੁਕੰਮਲ ਹੋ ਚੁੱਕੇ ਨੇ, ਇੱਕ ਪੇਮੈਂਟਾਂ ਦਾ ਵੀ ਹੈ ਵੀ ਪੇਮੈਂਟ ਤੁਸੀਂ ਜੇ ਸੰਤੁਸ਼ਟੀ ਹੋ ਗਈ, ਪੂਰਾ ਕੰਮ ਹੋ ਗਿਆ, ਤਾਂ ਉਹਦੀ ਪੇਮੈਂਟ ਹੋ ਸਕਦੀ ਹੈ। ਇਸ ਦੌਰਾਨ ਕੋਰਟ ਦੇ ਵਿੱਚ ਜੇ ਉਹ ਕੰਮ ਪੂਰਾ ਹੋ ਗਿਆ, ਤੁਹਾਡੀ ਫਾਰਮੈਲਿਟੀ ਪੂਰੀਆਂ ਹੋ ਗਈਆਂ, ਤਾਂ ਪੇਮੈਂਟ ਜਿਹੜੀ ਉਹਦੀ ਉਹ ਦਫ਼ਤਰ ਤੋਂ ਹੋ ਸਕਦੀ ਹੈ, ਉਹ ਉਹ ਹੋ ਸਕਦੀ ਹੈ ਠੇਕੇਦਾਰਾਂ ਨੂੰ ਜਾਂ ਜਿਸ ਨੂੰ ਵੀ ਤੁਸੀਂ ਕਰਨੀ ਹੈ।
ਜਿੱਥੇ ਸਮਾਨ ਮੌਕੇ ਤੇ ਪਹੁੰਚ ਚੁੱਕਾ ਹੋਵੇ ਤੇ ਰਕਮ ਜਾਰੀ ਹੋ ਚੁੱਕੀ, ਉੱਥੇ ਕੰਮ ਸਮੇਂ ਅਨੁਸਾਰ ਜਾਰੀ ਰਹੇ। ਇਹ 'ਚ ਅੱਗੇ ਵੀ ਉਹਨੇ ਕੈਟੇਗਰਾਈਜ਼ ਕਰਤਾ ਵੀ ਤੁਸੀਂ ਆਰਡਰ ਕਰਤਾ, ਸਮਾਨ ਪਹੁੰਚ ਗਿਆ, ਤੁਸੀਂ ਪੈਸੇ ਵੀ ਦੇਤੇ ਉਹਨੂੰ, ਸਾਰਾ ਕੁਝ ਸਾਰਾ ਕੁਝ ਕੰਪਲੀਟ ਹੋ ਗਿਆ ਤੇ ਫਿਰ ਉਹ ਕੰਮ ਜਿਹੜਾ ਸ਼ੁਰੂ ਹੋ ਸਕਦਾ। ਇਹ ਵੀ ਉਹਨਾਂ ਨੇ ਇੱਕ ਉਹਦੇ ਵਿੱਚ ਰੱਖਿਆ ਹੋਇਆ। ਸੋ ਇਹ ਦੋ ਹਦਾਇਤਾਂ, ਵੈਸੇ ਚੋਣ ਕਮਿਸ਼ਨ ਦੀਆਂ ਹੋਰ ਵੀ ਹਦਾਇਤਾਂ ਹੋਣਗੀਆਂ, ਕਾਫੀ ਹੋਣਗੀਆਂ। ਇਹ ਵੀ ਆਏਗਾ ਵੀ ਐਮ ਐਲ ਏ ਕਿੰਨਾ ਖਰਚ ਕਰ ਸਕਦਾ, ਐਮ ਪੀ ਕਿੰਨਾ ਖਰਚ ਕਰ ਸਕਦਾ ਹੈ। ਸੋ ਆਹ ਦੋ ਤਿੰਨ ਆਰਡਰ ਅਜੇ ਆਏ ਨੇ ਅੱਜ ਸਵੇਰ ਦੇ। ਪਹਿਲਾ ਬਾਈ ਇਲੈਕਸ਼ਨ ਦੀ ਡੇਟਾਂ ਆਈਆਂ ਨੇ, ਡੇਟ ਉੱਨੀ ਜੂਨ ਨੂੰ ਚੋਣ ਹੋਣੀ ਹੈ, ਉਹਦੀ ਨੋਮੀਨੇਸ਼ਨ ਛੱਬੀ ਆਪਣਾ ਉਹਦੀ ਜਿਹੜੀ ਪਹਿਲਾਂ ਛੱਬੀ ਨੂੰ ਹੋਣੀ ਹੈ ਉਹਦੀ ਉਹ ਨੋਟੀਫਿਕੇਸ਼ਨ, ਮਤਲਬ ਨੋਮੀਨੇਸ਼ਨ ਸ਼ੁਰੂ ਹੋ ਜਾਣੀ ਛੱਬੀ ਇਸੇ ਨੂੰ, ਫਿਰ ਉਹਦਾ ਪ੍ਰੋਸੈਸ ਜਿਹੜਾ ਪੂਰਾ ਹੋਣਾ, ਉਸ ਤੋਂ ਬਾਅਦ ਕਾਊਂਟਿੰਗ ਹੋਣੀ ਹੈ। ਸੋ ਇਹ ਲੁਧਿਆਣਾ ਦੀ ਜਿਹੜੀ ਚੋਣ ਬਾਰੇ ਜਾਣਕਾਰੀ ਥੋੜ੍ਹੀ ਜਿਹੀ ਮੈਂ ਸਾਂਝੀ ਕੀਤੀ ਹੈ। ਗੁਰਸਿਮਰਨ ਰਿਆੜ ਕਹਿ ਰਹੇ ਨੇ, A A P candidate can lead since it is their government, this has always been observed generally. Bachittar Pannu ਸਤਿ ਸ਼੍ਰੀ ਅਕਾਲ ਬੁਲਾ ਰਹੇ। ਨਹੀਂ ਦੇਖੋ, ਇਹ ਤਾਂ ਹੈ ਕਿ ਜਿਹੜੀ ਸਰਕਾਰ ਹੁੰਦੀ ਹੈ ਉਹਨੂੰ ਐਡਵਾਂਟੇਜ ਹੁੰਦੇ ਨੇ, ਉਹਨੂੰ ਐਡਵਾਂਟੇਜ ਹੁੰਦੇ ਨੇ ਕਿ ਰਵੀ ਜੱਖੂ ਜੁੜਿਆ ਹੋਇਆ ਨਾ, ਮੈਂ ਮੇਰੇ ਖਿਆਲ ਰਵੀ ਜੱਖੂ ਨੂੰ ਫੋਨ ਤੇ ਲੈਣ ਦੀ ਕੋਸ਼ਿਸ਼ ਕਰਦਾ ਮੈਂ, ਜੇ ਉਹ ਕੋਈ ਆਪਣਾ ਕੋਈ ਅਪਡੇਟ ਦੇ ਸਕਦੇ ਨੇ ਵੀ ਕੀ ਮਾਹੌਲ ਹੈ ਕੀ ਨਹੀਂ। ਰਵਿੰਦਰ ਠੰਡਲ ਵੀ ਜੁੜੇ ਹੋਏ ਨੇ। ਰਵਿੰਦਰ ਠੰਡਲ ਜਿਹੜੇ ਆਪਣੇ ਅਕਾਲੀ ਲੀਡਰ ਨੇ ਠੰਡਲ, ਉਹਨਾਂ ਦੇ ਬੇਟੇ ਨੇ। ਸਕਸ਼ਮ ਮਿੱਤਲ ਜੁੜੇ ਹੋਏ ਨੇ, ਪ੍ਰਭਜੋਤ ਸਿੰਘ ਜੁੜੇ ਹੋਏ ਨੇ, ਆਗਿਆਪਾਲ ਪੰਧੇਰ ਨੇ ਤਾਂ ਦੱਸੀ ਤਾਂ ਆਪਣੀ ਰਾਏ ਦਿੱਤੀ, ਹਰਪ੍ਰੀਤ ਸੇਖੋਂ, ਮੇਜਰ ਸਿੰਘ ਕਜੌਲੀ ਨੇ ਤੇ ਹਰਪ੍ਰੀਤ ਸੇਖੋਂ, ਗਰੇਵਾਲ ਸਾਹਿਬ, ਬੇਅੰਤ ਪਤ, ਬੇਅੰਤ ਪਤ ਲਿਖਿਆ ਨਾਮ ਮੇਰੇ ਬੇਅੰਤ ਪੀ ਏ ਟੀ, ਜਗਤਾਰ ਮਾਨ ਦਾ ਮੈਂ ਪੜ੍ਹ ਚੁੱਕਿਆ ਉਹਨਾਂ ਦਾ ਵਿਊ, ਸਤਿੰਦਰ ਕੌਰ ਵਾਚਿੰਗ, ਗੁਰਸਿਮਰਨ ਰਿਆੜ, ਗੁਰਲਾਲ ਬਰਾੜ, ਜਸ਼ੂ ਭਨੋਟ, ਰਜੇਸ਼ ਕੁਮਾਰ, ਗੁਰਸਿਮਰਨ, ਨਰਿੰਦਰ ਸਿੰਘ ਵੀ ਵਾਚ ਕਰ ਰਹੇ ਨੇ, ਗਗਨਦੀਪ ਸਿੰਘ ਰਿਆੜ, ਇਹ ਗਗਨਦੀਪ ਸਿੰਘ ਰਿਆੜ ਤਾਂ ਮੇਰੇ ਖਿਆਲ ਗੁਰਦਾਸਪੁਰ ਵਾਲੇ ਨੇ ਸਾਡੇ, ਜਗਦੀਸ਼ ਪਟਵਾਰੀ, ਵਿਜੇਪਾਲ ਸਿੰਘ ਡਿੰਪੀ ਜੁੜੇ ਹੋਏ ਨੇ। ਵਿਜੇਪਾਲ ਜੀ ਕੀ ਹਾਲ ਹੈ? ਗੋਲਡ, ਇਹ ਚੰਡੀਗੜ੍ਹ ਤੋਂ ਨੇ, ਗੋਲਡੀ ਗਾਂਧੀ। ਸੋ ਦੇਖੋ, ਜਿਹੜਾ ਐਡਵਾਂਟੇਜ ਤਾਂ ਹੁੰਦਾ ਹੀ ਹੁੰਦਾ ਹੈ ਆਪਣਾ ਰੂਲਿੰਗ ਪਾਰਟੀ ਨੂੰ। ਦੂਸਰਾ ਇਸ ਐਡਵਾਂਟੇਜ, ਡਬਲ ਐਡਵਾਂਟੇਜ ਹੈਗਾ ਇਸ ਮਾਮਲੇ 'ਚ ਉਹਨਾਂ ਕੋਲ। ਨਤੀਜਾ ਤਾਂ ਆਪਾਂ ਨਹੀਂ ਅਜੇ ਕੱਢ ਸਕਦੇ, ਪਰ ਡਬਲ ਐਡਵਾਂਟੇਜ ਇਸ ਤਰ੍ਹਾਂ ਹੈਗਾ ਕਿ ਇੱਕ ਤਾਂ ਰਾਜ ਸਭਾ ਮੈਂਬਰ ਨੇ ਪਹਿਲਾਂ ਹੀ ਉਹ ਕੈਂਡੀਡੇਟ ਜਿਹੜੇ ਨੇ। ਦੂਜਾ, ਉਹ ਬੜੇ ਵੋਕਲ ਨੇ, ਸਰਗਰਮ ਨੇ, ਐਕਟਿਵ ਨੇ। ਉਹਨਾਂ ਨੇ ਲੁਧਿਆਣੇ ਦੇ ਜਿਹੜੇ, ਉਦੋਂ ਤਾਂ ਪਤਾ ਨਹੀਂ ਉਹਨਾਂ ਨੂੰ ਪਤਾ ਸੀ ਕਿ ਵੀ ਨਹੀਂ ਚੋਣ ਲੜਨੀ ਹੈ, ਪਰ ਹੁਣ ਉਹਨਾਂ ਨੇ, ਉਦੋਂ ਤਾਂ ਸ਼ਾਇਦ ਨਾ ਹੀ ਪਤਾ ਹੋਵੇ ਜਦੋਂ ਉਹ ਕੰਮ ਕਰ ਰਹੇ ਸੀ, ਲੁਧਿਆਣੇ ਦੇ ਵੱਖ-ਵੱਖ ਮਸਲੇ ਜਿਹੜੇ ਏਅਰਪੋਰਟ ਦੇ, ਈ ਐਸ ਆਈ ਹਸਪੀਟਲ ਦੇ, ਰੇਲਵੇ ਸਟੇਸ਼ਨ ਦੇ, ਹਸਪਤਾਲਾਂ ਦੇ, ਉਹਨਾਂ ਨੇ ਜਿਹੜੇ ਬਹੁਤ ਸਾਰੇ ਇਸ਼ੂ ਟੇਕ ਅਪ ਕੀਤੇ, ਪਾਰਲੀਮੈਂਟ ਵੀ ਕੀਤੇ, ਮਿਨਿਸਟਰਾਂ ਕੋਲ ਵੀ ਕੀਤੇ, ਤੇ ਉਹ ਕਾਫੀ ਸਰਗਰਮ ਸੀਗੇ ਪਿਛਲੇ ਕਾਫੀ ਸਮੇਂ ਤੋਂ। ਤੇ ਇੱਕ ਤਾਂ ਉਹ ਉਹਨਾਂ ਦਾ ਕੰਮ ਆਏਗਾ ਉਹਨਾਂ ਨੂੰ, ਦੂਸਰਾ ਇਹਨਾਂ ਨੂੰ ਟਾਈਮ ਵੀ ਬਹੁਤ ਮਿਲ ਗਿਆ। ਇਸ ਵੇਲੇ ਸਰਕਾਰ ਨੂੰ ਲੋਕਾਂ ਦੇ ਮਸਲੇ ਐਡਰੈਸ ਕਰਨ ਦਾ, ਕੰਮ ਕਰਨ ਦਾ, ਲੋਕਾਂ ਦਾ ਰਾਬਤਾ ਬਣਾਉਣ ਦਾ ਸਮਾਂ ਬਹੁਤ। ਸਰਕਾਰ ਕੋਲ ਸਾਧਨ ਹੁੰਦੇ ਆ, ਸਰਕਾਰ ਨੂੰ ਮੌਕੇ ਵੀ ਫਿਰ ਲੀਡਰਸ਼ਿਪ ਦੇ ਵੀ ਕਿੰਨੇ ਚੱਕਰ ਲੱਗ ਗਏ ਉੱਥੇ। ਹਾਂਜੀ ਰਵੀ ਜੀ, ਹਾਂ ਲਾਈਵ ਤੇ ਮੈਂ ਹੈ, ਕੋਈ ਅਪਡੇਟ ਦੇ ਸਕਦੇ ਹੋ? ਮੈਂ ਮੈਂ ਤੁਸੀਂ ਸਪੀਕਰ ਫੋਨ ਔਨ ਕਰ ਦਿੰਦਾ ਮੈਂ, ਤੇ ਕੀ ਮਾਹੌਲ ਹੈ, ਕਿਸ ਤਰ੍ਹਾਂ ਦਾ, ਕੀ ਤੂੰ ਕੋਈ ਕੁਝ ਦੱਸੋ ਲੁਧਿਆਣੇ ਦੀ ਚੋਣ ਬਾਰੇ ਕੁਝ। ਮੈਂ ਸਪੀਕਰ ਫੋਨ ਔਨ ਕਰਦਾ, ਸਪੀਕਰ ਫੋਨ ਔਨ ਕਰਦਾ। ਲਓ ਜੀ, ਰਵੀ ਜੱਖੂ ਨੇ, ਸਾਡੇ ਰਿਪੋਰਟਰ ਨੇ, ਇਹ ਲੁਧਿਆਣੇ ਹੀ ਨੇ ਇਸ ਵੇਲੇ। ਹਾਂਜੀ ਰਵੀ ਜੀ,
ਜੀ ਸਰ, ਲੁਧਿਆਣੇ ਜਿਹੜਾ ਪੂਰਾ, ਜੀ ਸਰ, ਲੁਧਿਆਣੇ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਵਾ, ਪਰ ਅਜੇ ਤੱਕ ਵੀ ਬਿਲ ਅੱਜ ਦੀ ਡੇਟ ਤੱਕ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਸਰ ਪੱਚੀ ਮਈ ਆ, ਬਾਰਾਂ ਵੱਜ ਕੇ ਪੈਂਤੀ ਮਿੰਟ ਤੇ ਬੀਜੇਪੀ ਵੱਲੋਂ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਗਿਆ।
ਦੱਸੋ। ਹਾਂ, ਨਹੀਂ ਅਜੇ ਵੀ ਨਹੀਂ ਕੀਤਾ, ਠੀਕ ਹੈ। ਹੂੰ
ਨਹੀਂ, ਹਜੇ ਤੱਕ ਵੀ ਅਨਾਉਂਸਮੈਂਟ ਨਹੀਂ ਕੀਤਾ ਗਿਆ, ਚਾਹੇ ਇਲੈਕਸ਼ਨ ਕਮਿਸ਼ਨ ਡੇਟ ਅਨਾਉਂਸ ਕਰ ਦਿੱਤੀ ਆ।
ਹਾਂ ਠੀਕ ਹੈ।
ਦੂਸਰੇ ਦੂਸਰੇ ਪਾਸੇ ਸਰ, ਇੱਕ ਪਾਸੇ ਤਾਂ ਸਾਬਕਾ ਵਜ਼ੀਰ ਆ,
ਹਾਂ
ਇੱਕ ਪਾਸੇ ਸਰ ਵੱਡੀ ਗੱਲ ਇਹ ਵੀ ਆ, ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ ਜੀ, ਲੋਕ ਸਭਾ 'ਚ ਖੜੇ ਨੇ,
ਹਾਂ ਠੀਕ ਹੈ। ਹਾਂ, ਆਸ਼ੂ ਹੋਰੀ ਸਾਬਕਾ ਵਜ਼ੀਰ ਨੇ ਤੇ ਜੇਲ੍ਹ ਚੋਂ ਵੀ ਹੋਏ ਆਏ ਨੇ ਤੇ ਜੇਲ੍ਹ ਚੋਂ ਬਰੀ ਵੀ ਹੋਏ ਆਏ ਨੇ।
ਬਰੇ ਹੋਏ ਨੇ, ਬਰੀ ਹੋ ਕੇ ਆਏ ਨੇ ਜੀ।
ਹਾਂ ਹਾਂ ਹੂੰ
ਤੇ ਦੂਸਰੇ ਪਾਸੇ ਐਡਵੋਕੇਟ ਨੇ ਜੋ ਲੁਧਿਆਣਾ ਬਾਰ ਕੌਂਸਲ ਦੇ ਪ੍ਰਧਾਨ ਵੀ ਰਹੇ ਨੇ, ਅਕਾਲੀ ਦਲ ਤੋਂ ਜਿਹੜੇ ਉਮੀਦਵਾਰ ਨੇ।
ਠੀਕ ਹੈ, ਪਰਉਪਕਾਰ ਸਿੰਘ। ਹੂੰ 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 ਠੀਕ ਹੈ। ਤੇ
ਸਰ, ਜਿਹੜਾ ਜਿਸ ਹਲਕੇ 'ਚ ਵੋਟਾਂ ਨੇ ਵੈਸੇ ਦੀਆਂ, ਉੱਥੇ ਸਾਰੇ ਲੋਕ ਰਹਿੰਦੇ ਨੇ, ਐਲੀਟ ਕਲਾਸ ਵੀ ਰਹਿੰਦੇ ਨੇ, ਮਿਡਲ ਕਲਾਸ ਵੀ ਰਹਿੰਦੇ ਨੇ, ਲੋਅਰ ਕਲਾਸ ਲੋਕ ਵੀ ਨੇ,
ਹਾਂ ਅੱਛਾ, ਹਰ ਤਰ੍ਹਾਂ ਦੇ ਨੇ। ਹੂੰ
ਹਰ ਤਰ੍ਹਾਂ ਦੇ ਲੋਕ ਨੇ। ਆਪਾਂ ਇੱਕੋ ਪਾਸੇ ਨਾਲ ਕਾਊਂਟ ਨਹੀਂ ਕਰ ਸਕਦੇ, ਕਿਉਂਕਿ ਸੰਜੀਵ ਅਰੋੜਾ ਨੇ ਜੋ ਉਹਨਾਂ ਦੀ ਜਿਹੜੀ ਪਹੁੰਚ ਆ ਉਹ ਐਲੀਟ ਕਲਾਸ ਤੱਕ ਕਹਿ ਸਕਦੇ ਆਪਾਂ, ਕਿਉਂਕਿ ਉਹ ਜੇ ਆਪਾਂ ਬਿਜ਼ਨਸਮੈਨ
ਹਾਂ, ਉਹ ਬਿਜ਼ਨਸਮੈਨ ਬਿਜ਼ਨਸਮੈਨ ਬਿਜ਼ਨਸ ਤਬਕਾ ਤੇ ਕਾਫੀ ਉਹਨਾਂ 'ਚ ਉਹਨਾਂ 'ਚ ਕਾਫੀ ਅਸਰ ਹੈਗਾ ਉਹਨਾਂ ਦਾ।
ਕਾਫੀ ਅੱਛੀ ਪੈਠ ਆ ਉਹਨਾਂ ਦੀ ਜੀ।
ਠੀਕ ਹੈ। ਹੂੰ
ਜੇ ਸਰ ਆਪਾਂ ਹੁਣ ਵੀ ਦੇਖਦੇ ਹਾਂ ਤਾਂ ਹੁਣ ਵੀ ਜਿਹੜੇ ਕੰਮ ਕੀਤੇ ਗਏ ਨੇ, ਲੁਧਿਆਣਾ ਇੰਡਸਟਰੀ ਹੱਬ ਗਿਣਿਆ ਗਿਆ ਜੀ,
ਹਾਂ ਹੂੰ ਹੂੰ
ਤੇ ਉਹ ਸਾਰੇ ਉਸ ਪੱਖ ਨਾਲ ਹੀ ਹੋਏ ਨੇ।
ਹੂੰ ਹੂੰ ਠੀਕ ਹੈ।
ਇੱਕ ਗੱਲ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰੂੰਗਾ, ਆਸ਼ੂ ਨੇ ਆਪਣੀ ਛਵੀ ਜ਼ਰੂਰ ਸੁਧਾਰੀ ਆ
ਅੱਛਾ, ਪਹਿਲਾਂ ਨਾਲੋਂ ਜਿਹੜਾ ਆਸ਼ੂ ਬਾਰੇ ਆਸ਼ੂ ਬਾਰੇ ਲੋਕੀ ਜਦੋਂ ਗੱਲ ਕਰੀ ਤੇ ਮੈਂ ਅੱਜ ਵੀ ਸਵੇਰੇ ਕਹਿੰਦੇ ਕਹਿੰਦੇ ਆਸ਼ੂ ਨਾ ਥੋੜਾ ਜਿਹਾ ਰਵੱਈਏ ਬਾਰੇ ਬੜੇ ਸ਼ਿਕਾਇਤ ਸੀ ਲੋਕਾਂ ਨੂੰ, ਮਤਲਬ ਵੀ ਉਹ ਔਖਾ ਭਾਰਾ ਬੋਲਦਾ ਸੀ, ਮਤਲਬ ਇਸ ਤਰ੍ਹਾਂ ਦੀ ਸ਼ਿਕਾਇਤ ਕਾਫੀ ਲੋਕਾਂ ਨੂੰ ਸੀਗੀ, ਉਹ ਠੀਕ ਕਰ ਲਿਆ ਉਹਨੇ।
ਪਹਿਲਾਂ ਨਾਲੋਂ ਜੀ। ਹਾਂਜੀ ਕਿਉਂਕਿ ਆਸ਼ੂ ਦਾ ਇਹ ਸੀ ਨਾ ਕਿ ਕਿਸੇ ਟਾਈਮ ਕੁਝ ਵੀ ਬੋਲ ਦਿੰਦਾ ਸੀ। ਜਦੋਂ ਮਿਨਿਸਟਰ ਸੀਗੇ ਉਸ ਟਾਈਮ ਜਦੋਂ ਤੇ ਐਲੀਗੇਸ਼ਨ ਲੱਗਦੇ ਰਹੇ ਨੇ, ਚਾਹੇ ਟੀਚਰ ਵਾਲਾ ਐਲੀਗੇਸ਼ਨ ਸੀ।
ਹੂੰ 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 ਹੂੰ
ਹੁਣ ਉਹਨਾਂ ਨੇ ਛਵੀ ਆਪਣੀ ਸੁਧਾਰੀ, ਉਹ ਆਮ ਲੋਕਾਂ 'ਚ ਜਾਣ ਲੱਗ ਪਏ ਨੇ,
ਜਾਣ ਲੱਗ ਪਏ, ਠੀਕ ਹੈ। ਹੂੰ ਪਰ ਬਹੁਤਾ ਕੰਮ ਤਾਂ ਕੰਮ ਤਾਂ ਉਹਨਾਂ ਦੀ ਵਾਈਫ ਜਿਹੜੀ ਉਹ ਜ਼ਿਆਦਾ ਕਾਫੀ ਕਰਦੇ ਆ ਨਾ, ਮਮਤਾ ਜਿਹੜੇ।
ਆਪਣੀ ਪੈਜ ਬਣਾਉਣ ਲੱਗ ਪਏ ਨੇ। ਬਿਲਕੁਲ ਜੀ। ਅੱਜ ਵੀ ਸਰ ਉਹਨਾਂ ਦੀ ਵਾਈਫ ਦੀ ਦੇਖਿਆ ਜਾਵੇ ਨਾ, ਤਾਂ ਅੱਜ ਵੀ ਉਹਨਾਂ ਨੇ ਇੱਕ ਚੈਨਲ ਨੂੰ ਇੰਟਰਵਿਊ ਦਿੱਤੀ ਆ ਪਰਸਨਲ, ਤੁਹਾਨੂੰ ਦਿੱਤਾ ਉਹਨਾਂ ਨੇ, ਉਹਦੇ ਵਿੱਚ ਇਹ ਕਿਹਾ ਵੀ ਅਸੀਂ ਜਿੱਤਾਂਗੇ, ਸਾਰੇ ਬੰਦੇ ਸਾਡੇ ਨਾਲ ਨੇ, ਇਸ਼ਾਰਾ ਪ੍ਰਧਾਨ ਨੂੰ ਕੀਤਾ ਗਿਆ ਪਾਰਟੀ ਦੇ।
ਹੂੰ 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 ਅੱਛਾ, ਦਾਅਵਾ ਕਰਦੇ ਆ ਹਾਲ।
ਰਿਕਾਰਡਿੰਗ
ਪਰ ਇਹਨਾਂ ਦੀ ਕਾਂਗਰਸ ਦੇ ਅੰਦਰਲੀ ਫੁੱਟ ਬੜੀ ਬਾਹਰ ਨਜ਼ਰ ਆ ਰਹੀ ਸੀ, ਹੁਣ ਇਕੱਠੇ ਹੋਏ ਕਿ ਨਹੀਂ?
ਸਰ ਹਜੇ ਤੱਕ ਵੀ ਨਹੀਂ ਹੋਏ, ਕਿਉਂਕਿ ਜਿਹੜੇ ਬੋਰਡ ਵੀ ਲੱਗਿਆ ਉਹਨਾਂ ਤੇ ਮੌਜੂਦਾ ਕਾਂਗਰਸੀ ਪ੍ਰਧਾਨ ਪੰਜਾਬ ਦੇ ਜੋ ਇਹਨਾਂ ਦੇ ਐਮਪੀ ਵੀ ਨੇ ਇੱਥੋਂ, ਉਹਨਾਂ ਦੀ ਫੋਟੋ ਨਹੀਂ ਹੈ ਕਿਤੇ ਵੀ।
ਨਹੀਂ ਹੈਗੀ।
ਉਹਨਾਂ ਨਾਲ ਕਿਤੇ ਕੋਈ ਮੀਟਿੰਗ ਵੀ ਨਹੀਂ ਕੀਤੀ ਅੱਜ ਤੱਕ ਦੀ ਡੇਟ ਤੱਕ, ਕੋਈ ਮੀਟਿੰਗ ਨਹੀਂ ਹੋਈ।
ਰਾਜਾ ਵੜਿੰਗ ਮਤਲਬ ਆਏ ਨਹੀਂ, ਉਸ ਤੋਂ ਬਾਅਦ ਇੱਕ ਵਾਰੀ ਆਏ ਸੀ, ਮੁੜ ਕੇ ਆਏ ਹੀ ਨਹੀਂ, ਹਨਾ? ਹੂੰ ਹਾਂ ਹਾਂ ਹੂੰ
ਇੱਕ ਵਾਰੀ ਆਏ ਸੀਗੇ, ਹਾਂਜੀ, ਇਹਨਾਂ ਨੂੰ ਇਹ ਘਰੇ ਨਹੀਂ ਮਿਲੇ ਸੀਗੇ, ਨਾ ਆਸ਼ੂ ਜੀ ਮਿਲੇ ਸੀ, ਨਾ ਇਹਨਾਂ ਦੀ ਵਾਈਫ।
ਸੋ ਹੂੰ ਸੋ ਕਾਂਗਰਸ ਦੇ ਅੰਦਰ ਜਿਹੜੀ ਅਜੇ ਜਿਹੜੀ ਫੁੱਟ ਜਾਂ ਅਸਲੇ ਉਹ ਅਜੇ ਖੜੀ ਹੈ, ਅਜੇ ਯੂਨਾਈਟਿਡ ਫੇਸ ਨਹੀਂ ਹੈਗਾ ਕਾਂਗਰਸ ਦਾ।
ਨਾ ਜੀ ਨਾ, ਹਜੇ ਵੀ ਨਹੀਂ ਸਰ, ਕਿਉਂਕਿ ਇੱਕ ਪਾਸੇ ਦੇਖਦੇ ਹਾਂ ਜੇ ਆਪਾਂ ਕੋਲ ਤਾਂ ਚੰਨੀ ਜੋ ਸਾਬਕਾ ਮੁੱਖ ਮੰਤਰੀ ਰਹੇ ਨੇ, ਹੁਣ ਐਮਪੀ ਨੇ, ਉਹ ਆਏ ਨੇ, ਰਾਣਾ ਗੁਰਜੀਤ ਜੀ ਆਏ ਨੇ,
ਹੂੰ ਹਾਂ ਹੂੰ ਹਾਂ ਹੂੰ
ਪਰ ਪ੍ਰਤਾਪ ਬਾਜਵਾ ਐਲਓਪੀ ਨੇ, ਉਹ ਵੀ ਨਹੀਂ ਆਏ।
ਹੂੰ ਹੂੰ ਤੇ ਬੀਜੇਪੀ ਦਾ ਕੀ ਲੱਗਦਾ, ਬੀਜੇਪੀ ਦਾ ਕੌਣ ਉਮੀਦਵਾਰ ਹੋ ਸਕਦਾ ਹੈ?
ਸਰ ਬੀਜੇਪੀ ਦਾ ਹਜੇ ਦਾਵਾ ਡੋਲਾ, ਪਰ ਇੱਕ ਪਾਸੇ ਕਹਿ ਰਹੇ ਵੀ ਸੈਲੀਬ੍ਰਿਟੀ ਹੋਊਗਾ ਕੋਈ,
ਹਾਂ ਹਾਂ
ਇੱਕ ਪਾਸੇ ਇਹ ਵੀ ਆ ਵੀ ਸ਼ਾਇਦ ਪਾਰਟੀ ਚੋਂ ਹੀ ਕਿਸੇ ਨੂੰ ਜਾਂ ਕਿਸੇ ਦੀ ਵਾਈਫ ਨੂੰ, ਕਿਸੇ ਵੱਡੇ ਲੀਡਰ ਦੀ ਵਾਈਫ ਨੂੰ, ਜਿਵੇਂ ਕਿ ਇੱਥੋਂ ਆਵਾਜ਼ ਆਈ ਵੱਡੇ ਲੀਡਰ ਦੀ ਵਾਈਫ ਨੂੰ ਵੀ,
ਅੱਛਾ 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 ਅੱਛਾ, ਠੀਕ ਹੈ।
ਹਾਂਜੀ, ਉਹਨੂੰ ਟਿਕਟ ਦੇ ਸਕਦੇ ਆ।
ਹੂੰ ਚਲੋ ਚਲੋ, thank you, ਮਿਹਰਬਾਨੀ ਤੁਸੀਂ ਅਪਡੇਟ ਕੀਤੀ। ਆਪਾਂ ਫਿਰ ਇਨ ਟੱਚ ਰਵਾਂਗੇ, ਕਵਰੇਜ ਕਰਦੇ ਹੀ ਰਹਾਂਗੇ ਤੁਸੀਂ, ਠੀਕ ਹੈ? ਬਹੁਤ ਮਿਹਰਬਾਨੀ, ਸ਼ੁਕਰੀਆ। ਸੋ ਇਹ ਰਵੀ ਜੱਖੂ ਦੱਸ ਰਹੇ ਸੀ, ਕਹਿੰਦੇ ਵੀ ਜਿਹੜਾ ਉਹਦਾ ਹਲਕਾ ਵਾਲੀ ਬਣਤਰ ਬੜੀ ਉਹ ਹੈ, ਉਹਦੇ ਚ ਕਾਫੀ ਇਲੀਟ ਸੈਕਸ਼ਨ ਵੀ ਹੈਗਾ ਤੇ ਜਿਨ੍ਹਾਂ 'ਚ ਪਹਿਲਾਂ ਹੀ ਅਰੋੜਾ ਹੋਰਾਂ ਦਾ ਅਸਰ ਹੈਗਾ, ਬਾਕੀ ਹੋਰ ਮਿਡਲ ਕਲਾਸ ਵੀ ਹੈ, ਲੋਅਰ ਕਲਾਸ ਵੀ ਸਾਰੇ ਹੈਗੇ। ਪਰ ਇੱਕ ਗੱਲ ਉਹਨਾਂ ਨੇ ਕਹੀ ਕਿ ਕਾਂਗਰਸ ਦੇ ਅੰਦਰ ਅਜੇ ਵੀ ਫੁੱਟ ਜਿਹੜੀ ਦਿਸੀ ਸੀ ਉਹ ਇਕੱਠੇ ਨਹੀਂ ਹੋਏ, ਕਾਂਗਰਸੀ ਇਕੱਠੇ ਨਹੀਂ ਹੋਏ, ਕਾਂਗਰਸੀਆਂ ਦਾ ਯੂਨਾਈਟਿਡ ਚਿਹਰਾ ਅਜੇ ਤੱਕ ਨਹੀਂ ਬਣਿਆ। ਇਹ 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 ਗੱਲ ਸਾਹਮਣੇ ਆਈ ਹੈ। ਸੋ ਦੇਖਦੇ ਹਾਂ ਕਿ ਕਿਵੇਂ ਹੁੰਦਾ। ਤੇ ਸੋ ਚੋਣਾਂ ਦੀ ਸਰਗਰਮੀ ਸ਼ੁਰੂ ਹੋ ਗਈ, ਉੱਨੀ ਜੂਨ ਨੂੰ ਚੋਣਾਂ ਹੋਣੀਆਂ ਨੇ। ਮੈਂ ਥੋੜਾ ਜਿਹਾ ਜਾਣਕਾਰੀ ਦਿੱਤੀ ਸੀ। ਇਹ ਸਾਰੀ ਜਿਹੜੀ ਜਾਣਕਾਰੀ ਅਸੀਂ ਇਹ ਪੂਰੀ ਤਰ੍ਹਾਂ ਮਾਡਲ ਕੋਡ, ਪਾਬੰਦੀਆਂ ਤੇ ਸਾਰਾ ਸ਼ਡਿਊਲ ਅਸੀਂ ਉਹ ਆਪਣੀ ਵੈਬਸਾਈਟ ਅੰਗਰੇਜ਼ੀ babushahi dot com, babushahi dot in ਤੇ babushahi Hindi dot com ਤੇ ਪੂਰਾ ਪੋਸਟ ਕਰਤਾ ਤੇ ਤੁਹਾਨੂੰ ਨਾਲ ਦੀ ਨਾਲ ਅਸੀਂ ਸਾਰੀ ਅਪਡੇਟਿੰਗ ਕਰਦੇ ਰਵਾਂਗੇ। ਬਹੁਤ ਮਿਹਰਬਾਨੀ, ਸ਼ੁਕਰੀਆ।